ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਹਾਨੂੰ ਹੁਣ ਖਬਰ ਸੁਣਾ ਰਿਹਾ ਗਾ, ਇਹ ਖਬਰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ, ਕਿਉਂਕਿ ਖਬਰ ਹੀ ਜਿਹੜੀ ਐਸੀ ਆ, ਬਹੁਤ ਹੀ ਆਪਾਂ ਕਹਿ ਦਈਏ ਇੱਕ ਮੰਦਭਾਗੀ ਆ, ਜਿਹੜਾ ਕਿ ਪਹਿਲਾਂ ਹੀ ਜਿਹੜਾ ਸਿੱਖ ਚਿੰਤਾ ਵਿੱਚ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਇੱਕ ਸੋਸ਼ਲ ਮੀਡੀਆ ਤੇ ਜਿਹੜੀ ਖਬਰ ਆ ਉਹ ਖੂਬ ਵਾਇਰਲ ਹੋ ਰਹੀ ਆ। ਉਹ ਖਬਰ ਦਾ ਅਸਲ ਸੱਚਾਈ ਕੀ ਆ, ਇਹ ਫਿਲਹਾਲ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਜਿਹੜੀ ਸੋਸ਼ਲ ਮੀਡੀਆ ਤੇ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਇੱਕ ਚਿੱਠੀ ਮਿਲੀ ਆ, ਜਿਸ ਦੇ ਉੱਤੇ ਕਹਿੰਦੇ ਲਾਰੈਂਸ ਬਿਸਨੋਈ ਦਾ ਨਾਮ ਲਿਖਿਆ ਤੇ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਅਸੀਂ ਤੁਹਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਤੁਹਾਨੂੰ ਖਬਰ ਸੁਣਾ ਰਹੇ ਹਾਂ, ਪਰ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਵਾਇਰਲ ਹੋ ਜਾਂਦੀਆਂ ਨੇ, ਪਰ ਉਹ ਕੁਝ ਨਿਕਲਦਾ ਵਿੱਚੋਂ ਹੋਰ ਆ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਆਪਾਂ ਕਹਿ ਲਈਏ। ਤੇ ਦੂਸਰੇ ਪਾਸੇ ਆਪਾਂ ਨੂੰ ਇਹ ਵੀ ਪਤਾ ਹੈਗਾ ਕਿ ਜਿਸ ਤਰ੍ਹਾਂ ਲਾਰੈਂਸ ਬਿਸਨੋਈ ਨੇ ਤੇ ਉਹਦੇ ਸਾਥੀਆਂ ਵੱਲੋਂ ਸਿੱਧੂ ਮੂਸੇਵਾਲੇ ਦਾ, ਪੰਜਾਬੀ ਗਾਇਕ ਦਾ ਜਿਹੜਾ ਕਤਲ ਕੀਤਾ ਗਿਆ ਸੀ, ਉਹਦੇ ਵਿੱਚ ਵੀ ਜਿਹੜਾ ਗੋਲਡੀ ਬਰਾੜ ਤੇ ਲਾਰੈਂਸ ਬਿਸਨੋਈ ਦਾ ਹੱਥ ਦੱਸਿਆ ਗਿਆ। ਉਸ ਤੋਂ ਬਾਅਦ ਲਾਰੈਂਸ ਬਿਸਨੋਈ ਵੱਲੋਂ ਜਿਹੜਾ ਕਿ ਲਗਾਤਾਰ ਸਲਮਾਨ ਖਾਨ ਨੂੰ ਮਾਰਨ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ ਕਈ ਵਾਰੀ ਜਿਹੜੇ ਉਹਨਾਂ ਤੇ ਹਮਲੇ ਵੀ ਜਿਹੜੇ ਕੀਤੇ ਗਏ ਨੇ, ਜਾਣੀ ਕਿ ਸਲਮਾਨ ਖਾਨ ਬਾਲ-ਬਾਲ ਜਿਹੜੇ ਬਚੇ ਨੇ। ਤੇ ਜਿਹੜਾ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਲਾਰੈਂਸ ਬਿਸਨੋਈ ਜਿਹੜਾ ਹੈਗਾ ਉਹ ਮੋਦੀ ਵੱਲੋਂ ਪਾਲਿਆ ਹੋਇਆ, ਜਾਣੀ ਕਿ ਬੀਜੇਪੀ ਦਾ ਬੰਦਾ ਹੈਗਾ। ਇਸ ਕਰਕੇ ਜਿਹੜੇ ਪੰਜਾਬ ਸਰਕਾਰ ਦੇ ਹੱਥ ਖਾਲੀ ਆ, ਪੰਜਾਬ ਸਰਕਾਰ ਇਹ ਚਿੰਤਾ ਦੇ ਵਿੱਚ ਹੈ ਕਿ ਲਾਰੈਂਸ ਬਿਸਨੋਈ ਇੱਕ ਵੱਡਾ ਗੈਂਗਸਟਰ ਆ, ਕਿਉਂਕਿ ਜਿੰਨੇ ਵੀ ਕਤਲ ਵਾਰਦਾਤਾਂ ਦੇ ਨਾਮ ਜੁੜਦੇ ਨੇ ਬੜੇ ਵੱਡੀਆਂ ਦੇ, ਫਿਰੌਤੀਆਂ ਦੇ ਹੋਵੇ ਚਾਹੇ ਹੋਰ ਕਤਲ ਹੋਣ, ਉਹਨਾਂ ਦੇ ਵਿੱਚੋਂ ਲਾਰੈਂਸ ਬਿਸਨੋਈ ਦਾ ਨਾਮ ਜਿਹੜਾ ਪਹਿਲ ਤੇ ਆਉਂਦਾ ਗਾ। ਇੱਥੋਂ ਤੱਕ ਕਿ ਲਾਰੈਂਸ ਬਿਸਨੋਈ ਨੂੰ ਜਿਹੜਾ ਕਿ ਸਰਕਾਰਾਂ ਵੱਲੋਂ, ਜਾਣੀ ਕਿ ਮੋਦੀ ਸਰਕਾਰ ਵੱਲੋਂ ਕਹਿੰਦੇ ਪੂਰੀ ਜਿਹੜੀ ਆਪਣੇ ਕਹਿੰਦੇ ਕਿ ਵੀਆਈਪੀ ਜਿਹੜਾ ਕਲਚਰ ਆ ਉਹ ਮੁਹੱਈਆ ਕਰਾਇਆ ਜਾ ਰਿਹਾ ਜੇਲ੍ਹ ਦੇ ਵਿੱਚੋਂ। ਇਹ ਤੋਂ ਪਹਿਲਾਂ ਵੀ ਦੱਸ ਦਈਏ ਕਿ ਜੋ ਇੱਕ ਦੋ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਸੀ, ਕਿਸੇ ਨਿੱਜੀ ਚੈਨਲ ਵੱਲੋਂ ਜਿਹੜੀਆਂ ਇੰਟਰਵਿਊ ਦਿੱਤੀਆਂ ਗਈਆਂ ਸੀ ਲਾਰੈਂਸ ਬਿਸਨੋਈ ਵੱਲੋਂ, ਜਿਸ ਤੇ ਪੰਜਾਬ ਸਰਕਾਰ ਤੇ ਪੰਜਾਬ ਦਾ ਡੀਜੀਪੀ ਮੁੱਕਰ ਗਿਆ ਸੀ ਕਿ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੇ ਵਿੱਚ ਨਹੀਂ ਹੋਈ, ਇਹ ਪੰਜਾਬ ਤੋਂ ਬਾਹਰ ਹੋਈ ਆ, ਰਾਜਸਥਾਨ ਦੇ ਵਿੱਚ ਹੋਈ ਆ।
ਪਰ ਜਦੋਂ ਇੱਕ ਫੈਸਲਾ ਜਦੋਂ ਕੋਰਟ ਦੇ ਵਿੱਚ ਚਲਿਆ ਗਿਆ, ਕੋਰਟ ਵੱਲੋਂ ਇੱਕ ਸਿੱਟ ਬਣਾਈ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਵੱਡਾ ਖੁਲਾਸਾ ਹੁੰਦਾ ਹੈਗਾ ਕਿ ਲਾਰੈਂਸ ਬਿਸਨੋਈ ਦੀ ਇੰਟਰਵਿਊ ਮੋਹਾਲੀ ਖਰੜ ਦੇ ਵਿੱਚ ਹੋਈ ਆ ਤੇ ਜਿਹੜਾ ਇਹ ਵੱਡੀ ਚਿੰਤਾ ਜਿਹੜੀ ਕਿ ਆਪਾਂ ਕਹਿ ਦਈਏ ਕਿ ਹੋਸ਼ ਉਡਾਉਣ ਵਾਲੀ ਗੱਲ ਜਿਹੜੀ ਇਹ ਨਿਕਲ ਕੇ ਸਾਹਮਣੇ ਆਈ, ਤਾਂ ਤਰਸੱਲੀ ਮੱਚ ਗਈ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਇਹ ਤੇ ਆਪਣੇ ਪ੍ਰਤੀਕਰਮ ਰੱਖੇ। ਉਹਨਾਂ ਨੇ ਵੀ ਜਿਹੜਾ ਪੰਜਾਬ ਸਰਕਾਰ ਤੇ ਗੁੱਸਾ ਜ਼ਾਹਰ ਕੀਤਾ ਕਿ ਆਹ ਜਿਹੜੇ ਗੈਂਗਸਟਰਾਂ ਦੀ ਜਿਹੜੀ ਸਰੇਆਮ ਜਿਹੜਾ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੋ ਰਹੀਆਂ ਨੇ ਤੇ ਉਹਨਾਂ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ ਤੇ ਛੋਟੇ-ਮੋਟੇ ਗੈਂਗਸਟਰਾਂ ਦਾ ਜਿਹੜਾ ਐਨਕਾਊਂਟਰ ਕੀਤਾ ਜਾ ਰਿਹਾ। ਹੁਣ ਆਪਾਂ ਦੇਖ ਲਈਏ ਕਿ ਭਾਰਤ ਦਾ ਸਭ ਤੋਂ ਵੱਡਾ ਗੈਂਗਸਟਰ ਜਿਹੜਾ ਬਿਸਨੋਈ ਨਿਕਲ ਕੇ ਬਾਹਰ ਆਊਗਾ, ਉਹ ਬਰੀ ਵੀ ਹੋਊਗਾ, ਤੁਹਾਡੇ ਸਾਹਮਣੇ ਆ। ਪਰ ਹੁਣ ਜਿਹੜੀ ਸਭ ਤੋਂ ਵੱਡੀ ਮੰਦਭਾਗੀ ਖਬਰ ਆ, ਸਿੱਖ ਪਹਿਲੇ ਹੀ ਚਿੰਤਤ ਨੇ, ਜਿਸ ਤਰ੍ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਦੋ ਵਾਰ ਜਿਹੜੀ NSA ਲੱਗ ਚੁੱਕੀ ਆ, ਉਹਦੇ ਸਾਥੀਆਂ ਤੇ ਲੱਗ ਚੁੱਕੀ ਆ। ਜਿਹੜਾ ਭਾਈ ਅਵਤਾਰ ਸਿੰਘ ਖੰਡੇ ਦਾ ਕਾਤਲ ਆ, ਕਹਿੰਦੇ ਉਹ ਵੀ ਭਾਈ ਅਮ੍ਰਿਤਪਾਲ ਸਿੰਘ ਨੇ ਕਰਾਇਆ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਹਰੀਨੌ ਦਾ ਕਾਤਲ ਦੇ ਪਿੱਛੇ ਉਹ ਵੀ ਭਾਈ ਅਮ੍ਰਿਤਪਾਲ ਸਿੰਘ ਦਾ ਨਾਂ ਜੋੜਿਆ ਗਿਆ। ਜਾਣੀ ਕਿ ਹੋਰ ਅਨੇਕਾਂ ਜਿਹੜੀਆਂ ਚੀਜ਼ਾਂ ਨੇ ਭਾਈ ਅਮ੍ਰਿਤਪਾਲ ਸਿੰਘ ਨਾਲ ਜੋੜ ਕੇ ਵੇਖੀਆਂ ਜਾ ਰਹੀਆਂ ਨੇ। ਕੁਝ ਤਾਂ ਸਾਡੇ ਇੱਥੇ ਵਿਰੋਧੀ ਚਿਹਰੇ ਨੇ, ਕੁਝ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਸਿੱਖ ਤਾਂ ਕਹਿੰਦੇ ਆ, ਪਰ ਉਹ ਕੁਝ ਲਾਲਚ ਦੇ ਵਿੱਚ ਆ ਕੇ ਜਾਂ ਆਪਾਂ ਇਹ ਕਹੀਏ ਇੱਕ ਸਾੜਾ ਦੇ ਵਿੱਚ ਆ ਕੇ ਉਹ ਖਫਾ ਨੇ ਭਾਈ ਅਮ੍ਰਿਤਪਾਲ ਸਿੰਘ ਤੋਂ। ਦੂਸਰੇ ਪਾਸੇ ਆਪਾਂ ਦੇਖੀਏ ਕਿ ਅਕਾਲੀ ਦਲ ਵਿਰਸਾ ਸਿੰਘ ਵਲਟੋਹਾ, ਜਦੋਂ ਭਾਈ ਅਮ੍ਰਿਤਪਾਲ ਸਿੰਘ ਨੇ ਜਦੋਂ ਚੋਣ ਲੜਨ ਦਾ ਐਲਾਨ ਕੀਤਾ ਖਡੂਰ ਸਾਹਿਬ ਤੋਂ, ਉਸ ਤੋਂ ਅਮ੍ਰਿਤਪਾਲ ਦੇ ਖਿਲਾਫ ਜਿਹੜਾ ਵਿਰਸਾ ਸਿੰਘ ਵਲਟੋਹੇ ਨੇ ਰੱਜ ਕੇ ਜਿਹੜਾ ਜ਼ਹਿਰ ਉਗਲਿਆ। ਉਹ ਤੋਂ ਬਾਅਦ ਸੁਖਬੀਰ ਬਾਦਲ ਨੇ ਜਿਹੜਾ ਰੱਜ ਕੇ ਜ਼ਹਿਰ ਉਗਲਿਆ, ਭੜਾਸ ਕੱਢੀ, ਹਰਸਿਮਰਤ ਨੇ, ਬਿਕਰਮਜੀਤ ਮਜੀਠੀਏ ਨੇ, ਸਾਰਿਆਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ। ਇਸ ਤੇ ਹੀ ਚੱਲਦਿਆਂ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਦੋ ਵਾਰੀ NSA ਲੱਗੀ ਆ। ਦੂਸਰੀ ਗੱਲ, ਜਦੋਂ ਪੰਜਾਬ ਦੇ ਵਿੱਚ ਇੱਕ ਹੋਰ ਨੌਜਵਾਨ ਦਾ ਕਤਲ ਹੁੰਦਾ ਗੁਰਪ੍ਰੀਤ ਸਿੰਘ ਹਰੀਨੌ ਦਾ, ਤੇ ਉਹਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਜੋੜਿਆ ਗਿਆ। ਇਹ ਪੰਜਾਬ ਦੇ DGP ਦਾ ਕਹਿਣਾ ਕਿ ਇਹ ਕਾਤਲ ਅਰਸ਼ ਡੱਲਾ ਜੋ ਗੈਂਗਸਟਰ ਆ ਵਿਦੇਸ਼ ਦੇ ਵਿੱਚ ਬੈਠਾ ਤੇ ਭਾਈ ਅਮ੍ਰਿਤਪਾਲ ਸਿੰਘ ਨੇ ਕਰਾਇਆ। ਇਹ ਕਹਿ ਕੇ ਜਿਹੜਾ, ਮਾਫ ਕਰਨਾ, ਜਿਹੜਾ ਇਹ ਕਹਿ ਕੇ ਭਾਈ ਅਮ੍ਰਿਤਪਾਲ ਸਿੰਘ ਤੇ UAPA, ਜਾਣੀ ਕਿ ਯੂਆਪਾ ਕਾਨੂੰਨ ਜਿਹੜਾ ਲਗਾ ਦਿੱਤਾ ਗਾ। ਤੁਹਾਨੂੰ ਪਤਾ ਗਾ ਇਸ ਤੋਂ ਪਹਿਲਾਂ ਵੀ ਜਿਹੜੇ UAPA ਦੇ ਅਨੇਕਾਂ ਕੇਸ ਨੇ ਜਿਹੜੇ ਪੰਜਾਬ ਦੇ ਨੌਜਵਾਨਾਂ ਤੇ ਪਾਏ ਗਏ ਨੇ, ਜਿਨ੍ਹਾਂ ਦਾ ਕਿ ਸੁਖਪਾਲ ਸਿੰਘ ਖਹਿਰਾ ਨੇ ਵਿਰੋਧ ਕੀਤਾ ਤੇ ਕਈਆਂ ਤੋਂ ਜਿਹੜਾ ਯੂਆਪਾ ਕਾਨੂੰਨ ਹਟਾਇਆ ਗਿਆ। ਹੁਣ ਇਹ ਸਾਰੀ ਜਿਹੜੀ ਵੱਡੀ ਖਬਰ ਸਾਹਮਣੇ ਜਿਹੜੀ ਨਿਕਲ ਕੇ ਆ ਰਹੀ ਆ ਕਿ ਆਖਰ ਜੇਲ੍ਹ ਦੇ ਵਿੱਚ ਬੈਠਾ ਲਾਰੈਂਸ ਬਿਸਨੋਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਾਰਨ ਦੀਆਂ ਧਮਕੀਆਂ ਕਿਉਂ ਦੇ ਰਿਹਾ? ਇਹ ਕਿਹਦੇ ਇਸ਼ਾਰੇ ਤੇ ਹੋ ਰਿਹਾ? ਇਹ ਕੇਂਦਰ ਸਰਕਾਰ ਕਰ ਰਹੀ ਆ ਜਾਂ ਕੇਂਦਰ ਦੀਆਂ ਏਜੰਸੀਆਂ ਕਰ ਰਹੀਆਂ ਨੇ ਜਾਂ ਦੀਪ ਸਟੇਟ ਕਰ ਰਹੀ ਆ ਜਾਂ ਇਹਦੇ ਪਿੱਛੇ ਪੰਜਾਬ ਸਰਕਾਰ ਜਾਂ ਹੋਰ ਕਿਹਦਾ ਹੱਥ ਹੋ ਸਕਦਾ ਗਾ? ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਦੀਪ ਸਿੱਧੂ ਦਾ ਕਤਲ ਹੋਇਆ, ਸਾਰੀ ਇੱਕ ਵਿਉਂਤਬੰਦੀ ਦੇ ਤਹਿਤ ਕਿ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਦੀਪ ਸਿੱਧੂ ਕਿ ਉਹ ਸਿੱਖ ਨੌਜਵਾਨ ਦੇ ਅੰਦਰ ਐਸੀ ਚਿਣਗ ਜਿਹੜੀ ਲਾ ਗਿਆ ਸੀ, ਸੰਤ ਭਿੰਡਰਾਂ ਵਾਲੇ ਦੀ ਗੱਲ ਕਰਦਾ ਸੀ, ਉਹ ਤੋਂ ਸਰਕਾਰਾਂ ਜਿਹੜੀਆਂ ਕੰਬ ਉੱਠੀਆਂ ਸੀ, ਪਰ ਸਾਡੇ ਲੋਕਾਂ ਨੇ ਉਹਨਾਂ ਨੂੰ ਗੱਦਾਰ ਦੇ ਸਰਟੀਫਿਕੇਟ ਦਿੱਤੇ। ਸਾਡੇ ਲੋਕਾਂ ਦਾ ਹੱਥ ਸੀ ਜਿਹੜਾ ਕਿ ਆਪਾਂ ਕਹਿ ਦਈਏ ਸਿੱਧਮ ਸਿੱਧਾ ਦੀਪ ਸਿੱਧੂ ਦਾ ਕਤਲ ਕਰਵਾਉਣ ਦੇ ਵਿੱਚ, ਉਹਨੂੰ ਕਤਲ ਕਰਵਾ ਦਿੱਤਾ। ਫਿਰ ਦੁਬਈ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ ਤੇ ਆ ਕੇ ਨੌਜਵਾਨਾਂ ਨੂੰ ਜਿਹੜਾ ਅੰਮ੍ਰਿਤਪਾਨ ਕਰਵਾਇਆ, ਨਸ਼ੇ ਛਡਵਾਏ ਅਨੇਕਾਂ ਪਰਿਵਾਰਾਂ ਦੇ, ਅਨੇਕਾਂ ਨੌਜਵਾਨਾਂ ਦੇ, ਤੇ ਸਿੱਖ ਨੌਜਵਾਨ ਦਮਾਲੇ ਬੰਨ੍ਹਣ ਲੱਗ ਪਏ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜਾ ਸਪੀਚ ਤੋਂ ਇੰਨਾ ਪ੍ਰਭਾਵਿਤ ਹੋ ਕੇ। ਖਾਲਸਾ ਵੀ ਹੀਰ ਚੱਲੀ 2 ਸਾਲ। ਫਿਰ ਇੱਕ ਐਸੀ ਘਟਨਾ ਨੇ ਜਨਮ ਲੈਤਾ, ਜਾਣੀ ਕਿ ਹੈ ਛੋਟੀ ਜਿਹੀ ਘਟਨਾ ਸੀ, ਪਰ ਸਰਕਾਰ ਵੱਲੋਂ ਉਸ ਨੂੰ ਵੱਡਾ ਬਣਾ ਕੇ ਜਿਹੜਾ ਪੇਸ਼ ਕੀਤਾ ਗਿਆ ਕਿ ਆਖਰ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ 30-40 ਸਾਥੀਆਂ ਤੇ NSA ਦਾ ਕਾਨੂੰਨ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਕਾਨੂੰਨ ਲਗਾ ਦਿੱਤਾ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ MP ਦੀਆਂ ਵੋਟਾਂ ਵਿੱਚ ਖੜ੍ਹਾ ਹੋਇਆ ਤੇ ਉਹ ਤੋਂ ਚੋਣ ਲੜਿਆ ਖਡੂਰ ਸਾਹਿਬ ਤੋਂ, ਉਸ ਤੋਂ ਬਾਅਦ ਫਿਰ NSA ਲਗਾ ਦਿੱਤਾ, ਜਿਹੜਾ ਹੁਣ ਕਿ ਮਾਰਚ ਦੇ ਵਿੱਚ ਜਾ ਕੇ 2025 ਦੇ ਵਿੱਚ ਖਤਮ ਹੋਣ ਵਾਲਾ ਗਾ। ਉਸ ਤੋਂ ਪਹਿਲਾਂ ਹੀ ਜਿਹੜਾ ਕਿ ਜਦੋਂ ਇੱਕ ਪਾਰਟੀ ਬਣਾਈ ਆ ਅਕਾਲੀ ਦਲ ਵਾਰਸ ਪੰਜਾਬ ਦੇ ਮਾਘੀ ਮੁਕਤਸਰ ਮੇਲੇ ਤੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਉਹਨਾਂ ਦੇ ਪਿਤਾ, ਮਾਤਾ ਪਿਤਾ ਤੇ ਸਰਬਜੀਤ ਸਿੰਘ ਖਾਲਸਾ ਅਤੇ ਹੋਰ ਸਿੱਖ ਜਥੇਬੰਦੀਆਂ ਨੇ ਰਲ ਕੇ ਜਿਹੜੀ ਇੱਕ ਪਾਰਟੀ ਦਾ ਆਗਾਜ਼ ਕੀਤਾ, ਜਿਸ ਦੀ ਹੁਣ ਮੈਂਬਰਸ਼ਿਪ ਵੀ ਜਿਹੜੀ ਸ਼ੁਰੂ ਹੋ ਚੁੱਕੀ ਆ, ਜਿਹੜੀ ਸਿਖਰਾਂ ਤੇ ਪਹੁੰਚ ਰਹੀ ਆ। ਕਿ ਹੋ ਸਕਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਅਜੇ ਹੋਰ ਉਲਝਾਉਣਗੀਆਂ ਸਰਕਾਰਾਂ, ਕਿਉਂਕਿ ਇਹਨਾਂ ਨੂੰ ਹਾਜ਼ਮ ਨਹੀਂ ਆਉਣੀ, ਨਾ ਕੇਂਦਰ ਸਰਕਾਰ ਨੂੰ ਹਾਜ਼ਮ ਆਉਣੀ ਆ, ਨਾ ਪੰਜਾਬ ਸਰਕਾਰ ਨੂੰ ਹਾਜ਼ਮ ਆਉਣੀ ਆ ਕਿ ਪਾਰਟੀ ਅੱਗੇ ਵਧੇ। ਇਹਨਾਂ ਨੂੰ ਲੱਗਦਾ ਕਿ 2027 ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਇੱਕ ਏਕਾ ਕਰ ਛੱਡਿਆ, ਲੋਕਾਂ ਦੀ ਭਾਵਨਾ ਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਜਿਹੜੀ ਵੱਡੀ ਉਹਨਾਂ ਨੇ ਇੱਕ ਚਿਣਗ ਲਗਾਈ ਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਦੇ ਨੇ, ਮੁੱਖ ਮੰਤਰੀ ਉਹਨਾਂ ਨੂੰ ਬਣਾ ਦਿੱਤਾ ਜਾਂਦਾ ਗਾ, ਤਾਂ ਇਹ ਸਮਝ ਲਓ ਕਿ ਵਿਰੋਧੀਆਂ ਧਿਰਾਂ, ਵਿਰੋਧੀਆਂ ਪਾਰਟੀਆਂ ਖਤਮ ਹੋ ਜਾਣਗੀਆਂ।
ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਗਾ, ਜਿਹੜਾ ਨਸ਼ੇ ਦਾ ਵਿਰੋਧ ਕਰਦਾ ਗਾ, ਨਸ਼ੇ ਦਾ ਕੋਹੜ ਆ ਪੰਜਾਬ ਦੇ ਵਿੱਚੋਂ ਖਤਮ ਹੋ ਜਾਵੇਗਾ। ਪੰਜਾਬ ਦੇ ਵਿੱਚ ਗੈਂਗਸਟਰ ਵੱਧ ਰਿਹਾ, ਉਹ ਖਤਮ ਹੋ ਜਾਵੇਗਾ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਪੰਜਾਬ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਬਾਹਰ ਕੈਨੇਡਾ ਅਮਰੀਕਾ ਗਏ ਨੇ, ਉਹ ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਡਿਪੋਰਟ ਹੋ ਕੇ ਜਿਹੜਾ ਹੁਣ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ, ਹੋਰ ਵੱਖ-ਵੱਖ ਸਟੇਟਾਂ ਦੇ ਜਿਹੜੇ ਨੌਜਵਾਨ ਨੇ ਅਮਰੀਕਾ ਦੇ ਟਰੰਪ ਵੱਲੋਂ ਜਿਹੜਾ ਉੱਥੋਂ ਉਹਨਾਂ ਨੂੰ ਕੱਢਿਆ ਗਿਆ। ਇਸ ਨੂੰ ਲੈ ਕੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਚਿੰਤਤ ਨੇ, ਉਸ ਤੋਂ ਪਹਿਲਾਂ ਵੀ ਇੱਕ ਇਹ ਗੱਲ ਕਹੀ ਗਈ ਸੀ ਕਿ ਇੱਕ ਨਸ਼ੇ ਦਾ ਸੌਦਾਗਰ ਜਿਹੜਾ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿੱਥੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ, ਉਹਨਾਂ ਦੇ ਮਾਤਾ ਪਿਤਾ ਨੇ ਚਿੰਤਾ ਜਤਾਈ ਸੀ ਕਿ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਕਤਲ ਨਾ ਕਰਵਾ ਦੇਵੇ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀਆਂ ਉਲਟੀਆਂ ਲੱਗਦੀਆਂ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਾਣੇ ਦੇ ਵਿੱਚ ਜਾਣੀ ਕਿ ਨਸ਼ੇ ਵਰਗੇ ਪਦਾਰਥ ਨੇ ਜਿਹੜੇ ਉਹ ਨਿਕਲਦੇ ਨੇ, ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਪੂਰਾ ਉੱਥੇ ਜਿਹੜਾ ਟੌਰਚਰ ਕੀਤਾ ਜਾ ਰਿਹਾ ਹੈਗਾ। ਹੁਣ ਜਿਹੜਾ ਸਭ ਤੋਂ ਵੱਡੀ ਤੇ ਅਹਿਮ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਕੋਲ ਉਹ ਚਿੱਠੀ ਕਿਹਨੇ ਪਹੁੰਚਾਈ, ਕਿਵੇਂ ਗਈ, ਕਿ ਇਹਦਾ ਅਸਲ ਸੱਚ ਕੀ ਆ। ਬੇਸ਼ੱਕ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਲਾਰੈਂਸ ਬਿਸਨੋਈ ਦੀ ਚਿੱਠੀ ਆ ਜਾਂ ਕਿਸੇ ਨੇ ਫਰਜ਼ੀ ਭੇਜੀ ਆ ਜਾਂ ਕਿਹਦੀ ਚਿੱਠੀ ਆ, ਕਿਵੇਂ ਆਈ ਆ, ਇਹ ਤਾਂ ਆਉਣ ਵਾਲਾ ਦੱਸੂਗਾ ਵਕਤ। ਪਰ ਇੱਕ ਸਭ ਤੋਂ ਵੱਡੀ ਸਿੱਖ ਕੌਮ ਦੇ ਲਈ ਚਿੰਤਾ ਖੜ੍ਹੀ ਹੋ ਚੁੱਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀਆਂ ਮਰਵਾਉਣ ਦੀਆਂ ਸਾਜ਼ਿਸ਼ਾਂ ਨੇ ਉਹ ਸਰਕਾਰਾਂ, ਦੀਪ ਸਟੇਟ ਆ, ਏਜੰਸੀਆਂ ਨੇ, ਕੇਂਦਰ ਸਰਕਾਰ ਆ, ਉਹ ਘੜ ਰਹੀ ਆ। ਜੇਕਰ ਇੰਝ ਹੁੰਦਾਗਾ ਤਾਂ ਸਿੱਖ ਕੌਮ, ਕਿਉਂਕਿ ਉਹ ਪਹਿਲੇ ਹੀ ਜਿਹੜਾ ਸਿੱਖ ਕੌਮ 'ਤੇ ਬੜਿਆ ਅੱਤਿਆਚਾਰ ਹੋਇਆਗਾ, ਸਿੱਖ ਕੌਮ ਨੂੰ ਇਸ ਕਰਕੇ ਹੀ ਜਿਹੜਾ ਮਾਰਿਆ ਮੁਕਾਇਆ ਗਿਆ ਗਾ, ਤੇ ਇਸ ਕਰਕੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧੀ ਜਿਹੜਾ ਲਾਣਾ ਬਣਿਆਗਾ, ਉਹ ਵੀ ਜਿਹੜਾ ਕਿ ਇੱਕ ਦੀਪ ਸਟੇਟ ਦਾ ਜਿਹੜਾ ਹੱਥ ਠੋਕਾ ਬਣ ਕੇ ਜਿਹੜਾ ਚੱਲ ਰਿਹਾ ਗਾ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਅਗਲੀ ਵੀਡੀਓ ਤੁਹਾਡੇ ਤੱਕ ਜਲਦੀ ਲੈ ਕੇ ਆਵਾਂਗੇ। ਤੁਸੀਂ ਆਪਣੇ ਵੱਧ ਤੋਂ ਵੱਧ ਕਮੈਂਟ ਕਰਨੇ ਆ, ਤੁਸੀਂ ਸੁਝਾਅ ਦੇਣਾਗਾ ਕਿ ਸੱਚੀ ਮੁੱਚੀ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਤਲ ਹੋ ਸਕਦਾ ਗਾ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਇਸ ਤਰ੍ਹਾਂ ਮਰਵਾਇਆ ਜਾ ਸਕਦਾ ਗਾ, ਜਾਂ ਇਹ ਲਾਰੈਂਸ ਬਿਸਨੋਈ ਦੀ ਚਿੱਠੀ ਆ ਜਾਂ ਫਿਰ ਕਿਸੇ ਦੀ ਚਿੱਠੀ ਪਹੁੰਚੀ ਆ। ਇਹਦੇ ਉੱਤੇ ਇੱਕ ਬੜੀ ਚਿੰਤਾ ਦਾ ਵਿਸ਼ਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਇੱਕ ਪਾਸੇ ਤਾਂ ਵੱਧ ਰਹੀ ਆ ਤੇ ਦੂਸਰੇ ਪਾਸੇ ਜਿਹੜੀਆਂ ਸਰਕਾਰਾਂ ਨੇ ਉਹ ਕੋਝੀਆਂ ਚਾਲਾਂ ਚੱਲ ਰਹੀਆਂ ਨੇ। ਤੁਸੀਂ ਇਸ ਸਾਰੀ ਖਬਰ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ ਹੋ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਤਰ੍ਹਾਂ ਜਿਹੜਾ ਵਰਤਾਰਾ ਗਾ ਉਹ ਵਾਪਰ ਸਕਦਾ ਗਾ? ਤੁਸੀਂ ਆਪਣੇ ਕਮੈਂਟਾਂ ਦੇ ਰਾਹੀਂ ਜ਼ਰੂਰ ਇਹ ਸੁਝਾਅ ਦੇਣੇ ਤੇ ਨਾਲ ਨਾਲ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।